ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
It's very nice talk ਜੀ। We see our own journey, ਕਿਉਂਕਿ ਅਸੀਂ ਸਾਡੇ ਬੱਚੇ ਉਸੇ ਚ ਲੰਘ ਰਹੇ ਆ ਯੰਗ ਕਾਫੀ। ਤੇ ਜਿਹੜੀ ਤੁਸੀਂ ਸਿਨੈਰੀਓ ਦੱਸਿਆ ਹੈ, ਸਾਡੇ ਡੇ ਟੂ ਡੇ ਦੇ ਸਿਨੈਰੀਓ ਹੈ, ਜਿਹੜੇ ਐਗਜ਼ੈਕਟ ਵਰਡ ਯੂਜ਼ ਕੀਤੇ ਆ ਉਹ ਅਸੀਂ ਯੂਜ਼ ਕਰਦੇ ਆ ਤੇ ਪੇਸ਼ੈਂਸ ਵੀ ਲੂਜ਼ ਹੋ ਜਾਂਦੇ ਆ ਜਦੋਂ ਪੈਰੈਂਟਿੰਗ ਕਰਦੇ ਆ। ਕੁਐਸਚਨ ਇਹ ਹੈ ਜੀ, ਜਦੋਂ ਸਪੈਸ਼ਲੀ ਇਹਨਾਂ ਦੇਸ਼ਾਂ 'ਚ ਤੁਸੀਂ ਗੱਲ ਕਰ ਰਹੇ ਕੈਨੇਡਾ ਦੀ ਜਾਂ ਓਵਰਸੀਜ਼ ਓਵਰਸੀਜ਼ ਕੰਟਰੀਜ਼ ਦੀ, ਜਿੱਥੇ ਪੇਰੈਂਟਸ ਸਟਰਗਲ ਕਰ ਰਹੇ ਹੈ ਜਾਂ ਮੋਰਗੇਜ ਦੀ ਸਟਰਗਲ ਕਰ ਰਹੇ ਹੈ ਜਾਂ ਆਪਣੀ ਡੇ ਟੂ ਡੇ ਲਿਵਿੰਗ ਦੇ ਲਈ ਅਰਨ ਕਰ ਰਹੇ bread and butter, some time ਉੱਥੇ ਪੇਰੈਂਟਿੰਗ ਸਟਾਈਲ ਜਿੱਦਾਂ ਆਪਾਂ ਚਾਹੁੰਦੇ ਹੋ ਨਹੀਂ ਹੋ ਸਕਦਾ। It could be ਮਜਬੂਰੀ ਹੈ ਜਾਂ ਕਿਸੇ ਦੀ ਜ਼ਰੂਰਤ ਹੈ ਜਾਂ A B C D. Second question ਹੈ ਜੀ ਮੇਰਾ, ਆਮ ਸੋਰੀ ਅਗਰ ਕਿਸੇ ਬਜ਼ੁਰਗ ਨੂੰ ਇੱਥੇ ਬੁਰਾ ਲੱਗਿਆ ਹੋਵੇ, ਤਾਂ ਕਈ ਵਾਰੀ ਜਦੋਂ ਅਸੀਂ ਪੇਰੈਂਟਿੰਗ, ਜਦੋਂ ਅਸੀਂ ਗੱਲ ਕਰ ਰਹੇ, ਟੀਵੀ ਦੇਖ ਕੇ ਨਹੀਂ ਖਵਾਉਣਾ, ਜਾਂ ਉਹ ਕਈ ਵਾਰੀ ਗ੍ਰੈਂਡ ਪੇਰੈਂਟਸ ਆਉਂਦੇ ਆ and they do the other way round, not that ਕਿ ਉਹ ਬੱਚਿਆਂ ਨੂੰ ਲਵ ਨਹੀਂ ਕਰਦੇ ਜਾਂ ਜੋ ਵੀ, ਸਮ ਟਾਈਮ ਗੈਟਸ ਟ੍ਰਿਕੀ ਕਿ ਤੁਸੀਂ ਉਹਨਾਂ ਨਾਲ ਆਰਗੂ ਕਰੋ ਜਾਂ ਸਟਾਪ ਕਰੋ ਜਾਂ put your kids at the front or your grandparents at the front. ਇਹ ਦੋ ਕੁਐਸਚਨ ਹੈ ਜੀ ਮੇਰੇ। Thank you.
Okay, ਸੋ ਪਹਿਲਾ ਕੁਐਸਚਨ ਮੈਂ ਆਨਸਰ ਕਰਦਾ ਪੇਰੈਂਟਿੰਗ ਦੇ ਉੱਤੇ। ਪੇਰੈਂਟਿੰਗ ਦੀ ਪਹਿਲਾ ਕ੍ਰਾਈਟੀਰੀਆ ਹੈਗਾ ਕਿ ਹਸਬੈਂਡ ਵਾਈਫ ਦੀ ਇਕਸਾਰਤਾ ਹੋਣੀ ਚਾਹੀਦੀ ਆ ਪੇਰੈਂਟਿੰਗ ਦੇ ਉੱਤੇ। ਜੇ ਹਸਬੈਂਡ ਵਾਈਫ ਇੱਕੋ ਲੈਵਲ ਤੇ ਨਹੀਂ ਗੇ, ਇੱਕੋ ਜਿਹਾ ਸੋਚਦੇ ਨਹੀਂ, ਇੱਕੋ ਜਿਹਾ ਡਿਸਿਪਲਿਨ ਨਹੀਂ ਕਰਦੇ, ਇੱਕੋ ਜਿਹੀ ਗੱਲ ਨਹੀਂ ਕਰਦੇ, ਇੱਕੋ ਜਿਹੇ ਰੂਲਸ ਐਂਡ ਰੈਗੂਲੇਸ਼ਨਸ ਐਸਟੈਬਲਿਸ਼ ਨਹੀਂ ਕਰਦੇ, ਰੋਲਸ ਐਂਡ ਰਿਸਪੌਂਸਿਬਿਲਿਟੀਜ਼ ਡਿਫਾਈਨ ਨਹੀਂ ਕਰਦੇ ਇੱਕੋ ਜਿਹੀਆਂ ਇੱਕੋ ਜਿਹੀਆਂ, ਬੱਚੇ ਫੁੱਲੀ ਡਿਵੈਲਪ ਨਹੀਂ ਹੁੰਦੇ। ਉਹਨਾਂ ਦੇ ਕੋਈ ਕਿਤੇ ਨਾ ਕਿਤੇ ਉਹ ਪ੍ਰੈਫਰੈਂਸ਼ੀਅਲ ਇਹ ਦੇਖਦੇ ਆ ਔਰ ਉਹ ਇੱਕ ਕਿਸਮ ਦੇ ਮੈਨੀਪੂਲੇਟਰ ਬਣ ਜਾਂਦੇ ਆ ਕਿ ਜਿਹੜਾ ਪੇਰੈਂਟ ਤੋਂ ਉਹਨਾਂ ਨੂੰ ਜ਼ਿਆਦਾ ਮਿਲਣ ਦੀ ਆਸ ਹੁੰਦੀ ਆ, ਉਹਦੇ ਕੰਨੀ ਨੂੰ ਉਹ ਗ੍ਰੈਵੀਟੇਟ ਕਰਦੇ ਆ। ਜੇ ਇੱਕ ਪੇਰੈਂਟ ਨੇ ਕਿਹਾ ਵੀ ਨਹੀਂ ਤੇ ਤੂੰ ਬਾਹਰ ਨਹੀਂ ਜਾਣਾ, ਦੂਜਾ ਕਹਿੰਦਾ ਬਈ ਕੋਈ ਨਹੀਂ, ਇਹਨੂੰ ਜਾ ਲੈਣ ਦਿਓ ਬਾਹਰ, ਪੰਜ ਮਿੰਟ ਲੱਗ ਲੈਣ, ਕੁਛ ਨਹੀਂ ਹੋਣ ਲੱਗਿਆ। ਹੁਣ ਉਸ ਬੱਚੇ ਨੂੰ ਇਹ ਪਤਾ ਲੱਗ ਗਿਆ ਕਿ ਮੇਰਾ ਇੱਕ ਪੇਰੈਂਟ ਬੜਾ ਸਟ੍ਰਿਕਟ ਆ, ਉਹ ਮੈਨੂੰ ਬਾਹਰ ਨਹੀਂ ਜਾਣ ਦਿੰਦਾ, ਪਰ ਦੂਜਾ ਪੇਰੈਂਟ ਜਿਹੜਾ ਹੈਗਾ ਉਹ ਮੈਨੂੰ ਬਾਹਰ ਜਾਣ ਦੇ ਦੂਗਾ। ਇਹਦਾ ਮਤਲਬ ਸਾਡੀ ਇਹ ਇਕਸਾਰਤਾ ਨਹੀਂ ਗੀ। ਤੇ ਹੋਣਾ ਕੀ ਚਾਹੀਦਾ ਕਿ ਮਮ ਡੈਡ ਦੇ ਵਿੱਚ, ਹਸਬੈਂਡ ਵਾਈਫ ਦੇ ਵਿੱਚ ਇਹ ਇਕਸਾਰਤਾ ਹੋਣੀ ਚਾਹੀਦੀ ਆ ਕਿ ਉਸ ਬੱਚੇ ਨੂੰ ਪਹਿਲਾਂ ਪੁੱਛਿਆ ਜਾਵੇ ਵੀ "Did you ask mum?" ਉਹ ਕਹਿੰਦਾ ਯੈਸ। ਉਹਨੇ ਕੀ ਕਿਹਾ? ਉਹ ਕਹਿੰਦੇ ਨਹੀਂ ਜਾਣਾ। ਤੇ ਫਿਰ why are you coming to me? ਇਹ ਹੋਣਾ ਚਾਹੀਦਾ। ਜਾਣੀ ਜੇ ਮਾਂ ਨੇ ਨੋ ਕਹਿਤਾ ਤਾਂ ਫਾਦਰ ਨੇ ਵੀ ਨੋ ਕਹਿਤਾ, ਜੇ ਫਾਦਰ ਨੇ ਨੋ ਕਹਿਤਾ ਤਾਂ ਮਾਂ ਨੇ ਵੀ ਨੋ ਕਹਿਤਾ। ਸੋ ਪੇਰੈਂਟਿੰਗ ਦਾ ਮਤਲਬ ਹੁੰਦਾ ਕਿ ਆਪਾਂ ਪਹਿਲਾਂ ਬਾਹਰ ਜਾ ਕੇ ਇੱਕ ਰੂਲਸ ਐਂਡ ਰੈਗੂਲੇਸ਼ਨਸ ਐਸਟੈਬਲਿਸ਼ ਕਰ ਲਈਏ।
ਹੁਣ ਪ੍ਰੋਬਲਮ ਇਹ ਉਦੋਂ ਇਹ ਆ ਜਾਂਦੀ ਆ ਕਿ ਜਦੋਂ ਅਸੀਂ ਇੱਕ ਮੀਟਿੰਗਸ ਨਹੀਂ ਸੈੱਟ ਕਰਦੇ ਘਰ ਤੋਂ ਬਾਹਰ, ਜਿਹਦੇ ਨਾਲ ਕਿ ਅਸੀਂ ਬੈਠ ਕੇ ਉਮਰ ਦੇ ਹਿਸਾਬ ਨਾਲ ਬੱਚੇ ਨੂੰ ਕੀ ਅਸੀਂ ਐਕਸਪੈਕਟ ਕਰਨਾ, ਉਹ ਸਾਨੂੰ ਨਹੀਂ ਕਲੀਅਰ। ਕੀ ਤੁਸੀਂ ਇੱਕ ਤੇਰਾਂ ਸਾਲ ਦੇ ਬੱਚੇ ਤੋਂ ਕੀ ਐਕਸਪੈਕਟ ਕਰਦੇ ਹੋ ਜਾਂ ਦਸ ਸਾਲ ਦੇ ਬੱਚੇ ਤੋਂ ਕੀ ਐਕਸਪੈਕਟ ਕਰਦੇ ਹੋ? ਕੀ ਤੁਸੀਂ ਐਕਸਪੈਕਟ ਕਰਦੇ ਹੋ ਕਿ ਉਹ ਤੁਹਾਡੇ ਘਰ ਦੇ ਵਿੱਚ ਜਿਹੜੇ ਛੋਟੇ ਛੋਟੇ ਟਾਸਕ ਆ, ਜਿਵੇਂ ਵੈਕਿਊਮ ਕਰਨਾ, ਗਾਰਬੇਜ ਬਾਹਰ ਰੱਖਣਾ, ਆਪਣਾ ਕਮਰਾ ਸਾਫ਼ ਰੱਖਣਾ, ਲਾਂਡਰੀ ਕਰਨੀ, ਤੇਰਾਂ ਸਾਲ ਦਾ ਬੱਚਾ ਲਾਂਡਰੀ ਕਰ ਸਕਦਾ, ਕੱਪੜਿਆਂ ਨੂੰ ਫੋਲਡ ਕਰਨ ਦੇ ਵਿੱਚ ਹੈਲਪ ਕਰ ਸਕਦਾ। ਮਦਰ ਉਹਨੂੰ ਫੋਨ ਕਰਕੇ ਕਹਿੰਦੀ ਆ ਵੀ ਮੈਂ ਪੰਜ ਮਿੰਟ 'ਚ ਗਰੋਸਰੀ ਲੈ ਕੇ ਆ ਰਹੀ ਹਾਂ, ਕਾਰ 'ਚੋਂ ਗਰੋਸਰੀ ਕੱਢ ਕੇ ਫਰਿੱਜ 'ਚ ਟਿਕਾ ਦੇ। ਇਹੋ ਜਿਹੀ ਜਿਹੜੀਆਂ ਰਿਸਪੋਂਸੀਬਿਲਿਟੀਜ਼ ਆ, ਕੀ ਆਪਾਂ ਹਸਬੈਂਡ ਵਾਈਫ ਨੇ ਇਹ ਮਤਲਬ ਕਿ ਡਿਸਕਸ਼ਨ ਕੀਤੀ ਆ ਕਿ ਅਸੀਂ ਬੱਚੇ ਨੂੰ ਇਸ ਤਰੀਕੇ ਦਾ ਪਰਵਰਿਸ਼ ਕਰਨੀ ਆ, ਇਸ ਤਾਂ ਕਿ ਉਹ ਇਹ ਚੀਜ਼ਾਂ ਦੇ ਵਿੱਚ ਉਹ ਕਰੇ? ਹੁਣ ਕਈ ਵਾਰੀ ਹੁੰਦਾ ਕਿ ਇੱਕ ਮਾਪਾ ਕਹਿੰਦਾ ਬਈ ਇਹਨੂੰ ਕਹਿ ਵੀ ਇਹ ਆਪਣੇ ਨਾ ਕਮਰਾ ਸਾਫ਼ ਕਰੇ, ਉਹ ਦੂਜਾ ਕਹਿੰਦਾ ਕਮਰਾ ਤਾਂ ਯਾਰ ਮੈਂ ਵੀ ਨਹੀਂ ਸੀ ਸਾਫ਼ ਕਰਦਾ, ਹੋ ਜਾਊਗਾ ਕੋਈ ਨਹੀਂ, ਕੁਛ ਨਹੀਂ ਫਰਕ ਪੈਂਦਾ, ਵੱਡਾ ਹੋ ਕੇ ਆਪੇ ਕਰ ਲਊ। ਹੁਣ ਇਹਦਾ ਮਤਲਬ ਹੈਗਾ ਕਿ ਆਪਣੀ ਜਿਹੜੀ ਇਕਸਾਰਤਾ ਨਾ ਹੋਣ ਕਰਕੇ ਬੱਚੇ ਨੂੰ ਸ਼ਹਿ ਮਿਲ ਜਾਂਦੀ ਆ, ਉਹ ਉੱਧਰਲੇ ਪਾਸੇ ਗ੍ਰੈਵੀਟੇਟ ਹੁੰਦਾ ਜਿੱਧਰਲੇ ਪਾਸੇ ਉਹਦਾ ਦੋ ਪੈਸੇ ਦਾ ਫਾਇਦਾ। ਉਹਦੇ ਇਹਦਾ ਮਤਲਬ ਉਹਦੀ ਜਿਹੜੀ ਪਰਸਨੈਲਿਟੀ ਆ, ਉਹ ਹਰ ਵਾਰੀ ਪੂਰੇ ਆਪਣੇ ਜਦੋਂ ਉਹ ਵੱਡਾ ਹੋ ਗਿਆ ਕੰਮ 'ਤੇ ਕਿਤੇ ਵੀ ਉਹ ਉੱਧਰਲੇ ਪਾਸੇ ਨੂੰ ਗ੍ਰੈਵੀਟੇਟ ਕਰੂਗਾ ਜਿੱਧਰਲੇ ਪਾਸੇ ਨੂੰ ਉਹਨੂੰ ਫਾਇਦਾ। ਉਹਨੇ ਇਹ ਨਹੀਂ ਦੇਖਣਾ ਕਿ ਰਾਈਟ ਕੀ ਆ, ਉਹਨੇ ਇਹ ਦੇਖਣਾ ਕਿ ਮੈਨੂੰ ਫਾਇਦਾ ਕੀ ਹੋਣਾ, ਅਤੇ ਉਹਦੀ ਪਰਸਨੈਲਿਟੀ ਹੌਲੀ ਹੌਲੀ ਕਰਕੇ ਸਵਿਚ ਹੋ ਕੇ ਅਤੇ ਉੱਧਰਲੇ ਪਾਸੇ ਨੂੰ ਚਲੀ ਜਾਂਦੀ ਹੈ ਜਿੱਧਰ ਸਾਨੂੰ ਪਹੁੰਚਾਉਣੀ ਨਹੀਂ ਚਾਹੀਦੀ। ਸੋ ਇਹ ਤਾਂ ਇੱਕ ਪੇਰੈਂਟਿੰਗ ਸੀਗੀ, ਪੇਰੈਂਟਿੰਗ ਦੇ ਉੱਤੇ। ਸੈਕਿੰਡ ਚੀਜ਼ ਹੈਗੀ ਆ ਗ੍ਰੈਂਡ ਪੇਰੈਂਟਸ ਦਾ ਰੋਲ ਕੀ ਆ। ਗ੍ਰੈਂਡ ਪੇਰੈਂਟਸ ਦਾ ਰੋਲ ਬੱਚਿਆਂ ਦੇ ਬਿਹੇਵੀਅਰ ਨੂੰ ਕਰੈਕਟ ਕਰਨਾ ਨਹੀਂ ਗਾ। ਗ੍ਰੈਂਡ ਪੇਰੈਂਟਸ ਦਾ ਰੋਲ ਹੈਗਾ ਬੱਚੇ ਨੂੰ ਸੰਸਕਾਰਾਂ ਦੇ ਨਾਲ ਜੋੜਨਾ। ਇਹਦਾ ਮਤਲਬ ਗ੍ਰੈਂਡ ਪੇਰੈਂਟਸ ਦਾ ਰੋਲ ਹੈਗਾ ਬੱਚੇ ਨੂੰ ਆਪਣੇ ਧਰਮ ਨਾਲ, ਆਪਣੇ ਸੱਭਿਆਚਾਰ ਨਾਲ ਅਤੇ ਪਰਿਵਾਰਕ ਕਦਰਾਂ ਕੀਮਤਾਂ ਨਾਲ ਜੋੜਨਾ ਬਜ਼ੁਰਗਾਂ ਦਾ ਫਰਜ਼ ਆ। ਬਾਤਾਂ ਪਾਉਣੀਆਂ ਬਜ਼ੁਰਗਾਂ ਦਾ ਫਰਜ਼ ਆ। ਜੇ ਆਪਾਂ ਸਾਹਿਬਜ਼ਾਦਿਆਂ ਦੀ ਜੀਵਨੀ ਬਾਰੇ ਦੱਸਣਾ ਬਜ਼ੁਰਗਾਂ ਦਾ ਫਰਜ਼ ਆ। ਇਹ ਬਜ਼ੁਰਗਾਂ ਦਾ ਫਰਜ਼ ਆ। ਜਦੋਂ ਬੱਚੇ ਸ਼ਰਾਰਤਾਂ ਕਰਦੇ ਆ, ਤੁਸੀਂ ਕਹਿ ਸਕਦੇ ਹੋ ਵੀ ਓਕੇ, ਆਪਾਂ ਮੰਮ ਨੂੰ ਫੋਨ ਕਰਕੇ ਪੁੱਛ ਲੈਂਦੇ ਹਾਂ ਜਾਂ ਡੈਡ ਨੂੰ ਪੁੱਛ ਲੈਂਦੇ ਹਾਂ, ਜਾਂ ਸ਼ਾਮ ਨੂੰ ਆਪਾਂ ਪੁੱਛਾਂਗੇ ਵੀ ਤੁਸੀਂ ਸੋਫੇ 'ਤੇ ਜੰਪ ਕਰ ਰਹੇ ਸੀ, ਕੀ ਇਹ ਇਹਨਾਂ ਬੱਚਿਆਂ ਨੂੰ ਅਲਾਊਡ ਆ?
ਵੀ ਅੱਜ ਇਹਨੇ ਸੋਫੇ 'ਤੇ ਜੰਪ ਕੀਤਾ। ਤੁਸੀਂ ਨਹੀਂ ਇਹ ਕਰੈਕਟ ਕਰਨਾ ਬਿਹੇਵੀਅਰ, ਇਹ ਤੁਹਾਡਾ ਕੰਮ ਨਹੀਂ ਗਾ। ਤੁਹਾਡਾ ਕੰਮ ਪੇਰੈਂਟਸ ਨੂੰ ਕਹਿਣਾ ਵੀ ਇਹਨੇ ਅੱਜ ਜੰਪ ਕੀਤਾ ਤੇ ਇਹ ਕਰੋ। ਤੇ ਜੇ ਉਹ ਰਾਈਟ ਅਵੇ ਅਵੇਲੇਬਲ ਆ ਤਾਂ ਤੁਸੀਂ ਉਹਨੂੰ ਕਹਿ ਸਕਦੇ ਵੀ ਅਸੀਂ ਫੋਨ ਕਰਕੇ ਪੁੱਛ ਲੈਣਾ ਤੇਰੇ ਮਮ ਨੂੰ ਵੀ are you allowed to jump on the sofa? ਸੋ ਇਹਦਾ ਮਤਲਬ ਹੈਗਾ ਜਿਹੜਾ ਕਰੈਕਸ਼ਨ ਆ, ਬਿਹੇਵੀਅਰ ਦੀ ਕਰੈਕਸ਼ਨ ਆ, ਉਹ ਗ੍ਰੈਂਡ ਪੇਰੈਂਟਸ ਦੀ ਨਹੀਂ ਗੀ ਜ਼ਿੰਮੇਵਾਰੀ। ਮਿਸਟੇਕਸ ਕਦੋਂ ਹੁੰਦੀਆਂ? ਜਦੋਂ ਗ੍ਰੈਂਡ ਪੇਰੈਂਟਸ ਬੱਚੇ ਨੂੰ ਕਹਿੰਦੇ ਆ ਵੀ ਨਹੀਂ ਤੂੰ ਜੰਪ ਕਰਨਾ, ਡਿੱਗ ਪਏਗਾ, ਤੇਰੇ ਸੱਟ ਲੱਗ ਜੂ। ਇਹ ਤੁਹਾਡਾ ਕੰਮ ਨਹੀਂ ਗਾ। ਇੱਥੇ ਜਦੋਂ ਕੋਈ ਵੀ ਪ੍ਰੋਬਲਮ ਆਸਟ੍ਰੇਲੀਆ 'ਚ ਜਾਂ ਕੈਨੇਡਾ 'ਚ ਜਾਂ ਬਾਹਰਲੇ ਮੁਲਕਾਂ 'ਚ ਆਉਂਦੀ ਆ, ਜਦੋਂ ਵੀ ਕੋਈ ਮਾੜੀ ਘਟਨਾ ਹੁੰਦੀ ਆ, ਪਹਿਲਾ ਕੰਮ ਜਿਹੜੀ ਪੁਲਿਸ ਜਾਂ ਐਂਬੂਲੈਂਸ ਵਾਲੇ ਜਾਂ ਚਾਈਲਡ ਪ੍ਰੋਟੈਕਸ਼ਨ ਵਾਲੇ ਆਉਂਦੇ ਆ, ਉਹ ਮਾਂ ਪਿਓ ਨੂੰ ਪੁੱਛਦੇ ਆ ਵੀ ਇਹ ਤੁਹਾਡਾ ਬੱਚਾ? ਹਾਂਜੀ, ਸਾਡਾ ਬੱਚਾ। ਓਕੇ, ਹੁਣ ਤੁਸੀਂ ਦੱਸੋ ਕੀ ਹੋਇਆ। ਉਹਨਾਂ ਨੇ ਗ੍ਰੈਂਡ ਪੇਰੈਂਟਸ ਨਾਲ ਨਹੀਂ ਗੱਲ ਕਰਨੀ, ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਤੁਹਾਡਾ ਬੱਚਾ, ਤੁਸੀਂ ਦੱਸੋ ਕੀ ਹੋਇਆ। ਸੋ ਇਹਦਾ ਮਤਲਬ ਜਿਹਦੀ ਰਿਸਪੌਂਸਿਬਿਲਟੀ ਆ ਉਹ ਡਿਸਪਲਿਨ ਕਰੂ। ਤੇ ਜੇ ਕੱਲ੍ਹ ਨੂੰ ਗ੍ਰੈਂਡ ਪੇਰੈਂਟਸ ਤੋਂ ਕੁਝ ਹੋ ਗਿਆ ਔਰ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਡਿਸਪਲਿਨ ਕਰਨ, ਤੇ ਉਹ ਹੋ ਸਕਦਾ ਕਿ ਤੁਹਾਡੇ ਤੁਹਾਨੂੰ ਵੀ ਲੰਬੇ ਹੱਥੀ ਲੈਣ ਵੀ ਤੁਹਾਨੂੰ ਕਿਹਨੇ ਕਿਹਾ ਸੀਗਾ ਆਪਣੇ ਬੱਚੇ ਦੀ ਇਹ ਅਥਾਰਟੀ ਡੈਲੀਗੇਟ ਕਰਨ ਨੂੰ। ਤੁਸੀਂ ਉਹਨਾਂ ਉਹਨਾਂ ਨੂੰ ਟੇਕ ਕੇਅਰ ਕਰੋ ਕਿ ਤੁਸੀਂ ਉਹਨਾਂ ਤੋਂ ਡਿਸਪਲਿਨ ਕਰਾਓ। ਸੋ ਗ੍ਰੈਂਡ ਪੇਰੈਂਟਸ ਦੀ ਆਸਟ੍ਰੇਲੀਆ ਦੇ ਵਿੱਚ, ਕੈਨੇਡਾ 'ਚ, ਯੂ ਕੇ 'ਚ, ਅਮਰੀਕਾ 'ਚ, ਇਹਨਾਂ ਵੈ ਪੱਛਮੀ ਮੁਲਕਾਂ 'ਚ ਗ੍ਰੈਂਡ ਪੇਰੈਂਟਸ ਦੀ ਡਿਸਪਲਿਨ ਕਰਨਾ ਬੱਚੇ ਦੀ ਰਿਸਪੌਂਸਿਬਿਲਿਟੀ ਨਹੀਂ, ਪ੍ਰੋਬਲਮਸ ਆਉਣਗੀਆਂ ਅਗਰ ਤੁਸੀਂ ਕੀਤਾ। ਗ੍ਰੈਂਡ ਪੇਰੈਂਟਸ ਦਾ ਕੰਮ ਹੈਗਾ ਸੰਸਕਾਰ ਦੇਣਾ, ਅੱਛੇ ਬੱਚੇ ਬਣਾਉਣਾ, ਬਾਹਰ ਜਾਣਾ, ਪਾਰਕ ਲੈ ਜਾਓ, ਖੇਲ ਲਓ, ਇਹ ਕੰਮ ਆ। ਇਹ ਤੋਂ ਵੱਧ ਨਹੀਂ ਕੋਈ ਕੰਮ, ਕੋਈ ਨਹੀਂ ਤੁਹਾਨੂੰ ਇੰਟਰਫੀਅਰ ਕਰਨ ਦੀ ਲੋੜ। ਜੇ ਮਾਂ ਉਹਨੂੰ ਕਹਿੰਦੀ ਆ ਉੱਥੇ ਜਾ ਕੇ ਖੜ੍ਹ ਜਾ ਦੋ ਮਿੰਟ ਵਾਸਤੇ, ਤੁਸੀਂ ਨਹੀਂ ਐਜ਼ ਅ ਗ੍ਰੈਂਡ ਪੇਰੈਂਟਸ ਕਹਿਣਾ ਨਾ ਨਾ ਕੁੜੀਏ ਤੂੰ ਇਹਨੂੰ ਨਾ ਇੰਨਾ ਕਰਿਆ ਕਰ, ਕੁਛ ਨਹੀਂ ਵੱਡਾ ਹੋ ਕੇ ਸਿੱਖ ਜੂ। ਇਹ ਤੁਹਾਡਾ ਕੰਮ ਨਹੀਂ ਗਾ ਇੰਟਰਫੀਅਰ ਕਰਨਾ। ਇਹ ਮਾਂ ਦਾ ਰੋਲ ਆ ਕਿ ਬੱਚੇ ਨੂੰ ਡਿਸਪਲਿਨ ਕਿਵੇਂ ਕਰਦੀ ਆ, ਫਾਦਰ ਦਾ ਰੋਲ ਆ ਕਿ ਉਹ ਡਿਸਪਲਿਨ ਕਿਵੇਂ ਕਰਦੀ ਆ। ਗ੍ਰੈਂਡ ਪੇਰੈਂਟਸ ਨੇ ਕੁਛ ਨਹੀਂ ਕਰਨਾ, ਤੁਸੀਂ ਆਪਣਾ ਕੰਮ ਕਰੋ। ਸੋ ਇਹ ਜੇ ਆਪਾਂ ਆਹ ਚੀਜ਼ਾਂ ਆਪਾਂ boundaries, roles and responsibilities clear ਕਰ ਲਾਂਗੇ, ਘਰ 'ਚ ਕਲੇਸ਼ ਨਹੀਂ ਪਊਗਾ। ਔਰ ਖਾਸ ਕਰਕੇ ਇਹਨਾਂ ਮੁਲਕਾਂ 'ਚ ਜਿਹੜੇ ਮਤਲਬ ਕਿ ਬਹੁਤ ਜ਼ਿਆਦਾ ਫਾਰਮਲ ਆ, ਇੰਡੀਆ 'ਚ ਕੋਈ ਪੁਲਿਸ ਨਹੀਂ ਆਉਂਦੀ ਆਪਣੇ ਘਰ, ਇੱਥੇ ਮਿੰਟ 'ਚ ਪੁਲਿਸ ਆ ਜੂਗੀ ਜੇ ਗੁਆਂਢੀਆਂ ਨੇ ਫੋਨ ਕਰਤਾ, ਔਰ ਤੁਹਾਨੂੰ ਫਿਰ ਜਸਟੀਫਾਈ ਕਰਨਾ ਪਊਗਾ ਵੀ ਕਿਉਂ ਹੁੰਦਾ। ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਆ ਕਿ ਗ੍ਰੈਂਡ ਪੇਰੈਂਟਸ ਦਾ ਜਿਹੜਾ ਰੋਲ ਆ ਉਹ ਹੈਗਾ ਸੰਸਕਾਰ ਦੇਣਾ, ਬੱਚੇ ਨਾਲ ਬੈਠਣਾ, ਬੱਚੇ ਨਾਲ ਲਾਡ ਚਾਅ ਕਰਨਾ, ਅਸੀਂ ਵੀ ਜਦੋਂ ਆਪਣੇ ਚਾਰ ਗ੍ਰੈਂਡ ਚਿਲਡਰਨ ਸਾਡੇ ਬਾਹਰ ਲੈ ਕੇ ਜਾਂਦੇ ਹਾਂ, ਅਸੀਂ ਪਹਿਲਾਂ ਆਪਣੀਆਂ ਡਾਟਰ ਇਨ ਲਾਜ਼ ਨੂੰ ਪੁੱਛਦੇ ਹਾਂ ਬਈ ਅੱਜ ਇਹ ਇਹ ਅਸੀਂ ਬਾਹਰ ਚੱਲੇ ਹਾਂ, ਇਹਨਾਂ ਨੂੰ ਲੈ ਕੇ ਚੱਲੇ ਹਾਂ ਅਸੀਂ, ਆਹ ਸਾਡੀ ਪਲਾਨਿੰਗ ਆ, ਬਈ ਇਹ ਕੋਈ ਗਰਾਊਂਡਡ ਤਾਂ ਨਹੀਂ। ਕਈ ਵਾਰੀ ਉਹ ਕਹਿੰਦੀ ਆ ਵੀ ਇਹਨੂੰ ਬਾਹਰ ਆਈਸਕ੍ਰੀਮ ਨਹੀਂ ਲੈ ਕੇ ਦੇਣੀ, ਇਹ ਗਰਾਊਂਡਡ ਆ। ਫਿਰ ਅਸੀਂ ਉਹਨੂੰ ਆਈਸਕ੍ਰੀਮ ਨਹੀਂ ਲੈਂਦੇ, ਕਿਉਂਕਿ ਉਹਨੇ ਕਿਹਾ ਇਹ ਗਰਾਊਂਡਡ ਆ, ਇਹਨੇ ਕਹਿਣਾ ਨਹੀਂ ਮੇਰਾ ਮੰਨਿਆ, ਸੋ ਸ਼ੀ ਕੈਨੋਟ have any treat. ਅਸੀਂ ਉਹਨੂੰ ਫਾਲੋ ਕਰਨਾ, ਉਹਦੀ ਜ਼ਿੰਮੇਵਾਰੀ ਆ, ਅਸੀਂ ਤਾਂ ਖੇਲਣਾ ਉਹਨਾਂ ਨਾਲ। That's all what we do, right? So ਇਹ ਕੁਛ ਚੀਜ਼ਾਂ ਬਹੁਤ ਇੰਪੋਰਟੈਂਟ ਆ ਜਿਹਦੇ ਨਾਲ ਕਿ ਘਰ 'ਚ ਸੁੱਖ ਸ਼ਾਂਤੀ ਵੀ ਬਣੀ ਰਹਿੰਦੀ ਆ ਔਰ ਬੱਚੇ ਵੀ ਗ੍ਰੈਂਡ ਪੇਰੈਂਟਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਸੋ ਬਾਰਾਂ ਸਾਲ ਦੇ ਬੱਚੇ ਨੂੰ ਆਪਾਂ ਨੂੰ ਉਹਨੂੰ ਬਿਲਕੁਲ ਨਹੀਂ ਇਹ ਕਹਿਣ ਦੀ ਲੋੜ ਪੈਣੀ ਚਾਹੀਦੀ ਕਿ ਤੂੰ ਬਰੱਸ਼ ਕਰ। ਇਹਦਾ ਮਤਲਬ ਉਹ ਆਪਣੀਆਂ ਜ਼ਿੰਮੇਵਾਰੀਆਂ ਐਕਸੈਪਟ ਨਹੀਂ ਕਰ ਰਿਹਾ ਫਾਰ ਵਟਐਵਰ ਰੀਜ਼ਨਸ। ਕੋਈ ਰੀਜ਼ਨਸ ਆ ਜਿਹਦੇ 'ਚ ਉਹ ਆਪਣੀਆਂ ਜ਼ਿੰਮੇਵਾਰੀਆਂ ਐਕਸੈਪਟ ਨਹੀਂ ਕਰ ਰਿਹਾ। ਹੁਣ ਇੱਕ ਮੈਥਡ ਤਾਂ ਜਿਹੜਾ ਤੁਸੀਂ ਅਪਲਾਈ ਕਰੀ ਜਾਂਦੇ ਹੋ ਵੀ ਤੁਸੀਂ ਉਹਨੂੰ ਰਿਮਾਈਂਡ ਕਰਾ ਦਿੰਦੇ ਹੋ, ਤੁਹਾਡੀ ਪ੍ਰੋਬਲਮ ਸੋਲਵ ਹੋ ਜਾਂਦੀ ਆ, ਰਿਮਾਈਂਡ ਕਰਾ ਦਿੰਦੇ ਹੋ, ਪ੍ਰੋਬਲਮ ਸੋਲਵ ਹੋ ਜਾਂਦੀ ਆ। ਇਹ ਇੱਕ ਟਾਈਮ 'ਤੇ ਜਾ ਕੇ ਇਹ ਤੁਹਾਨੂੰ ਹਰਟ ਕਰਨਾ ਸ਼ੁਰੂ ਕਰ ਦੂਗੀ, ਕਿਉਂਕਿ ਜਦੋਂ ਉਹ ਸੋਲਾਂ ਸਾਲ ਦਾ ਹੋ ਗਿਆ, ਉਹਦਾ ਕੱਦ ਵੀ ਤੁਹਾਡੇ ਨਾਲੋਂ ਲੰਬਾ ਹੋ ਜਾਣਾ, ਬਲਕੀ ਹੋ ਜਾਊਗਾ ਜੇ ਮੁੰਡਾ ਹੈ, ਜੇ ਕੁੜੀ ਆ ਤਾਂ ਵੀ ਉਹਦਾ ਹੋ ਸਕਦਾ ਕੱਦ ਲੰਬਾ ਹੋਏ। ਸੋ ਉਹ ਤੁਹਾਨੂੰ ਫਿਰ ਉਹ ਬੇਸਿਕਲੀ ਇਹ ਕਹੂ, "Mum, it's my teeth, stop talking to me." ਆਹ ਪ੍ਰੋਬਲਮ ਆ ਜੂਗੀ ਜੇ ਉਹ ਬਾਰ-ਬਾਰ ਉਹਨੂੰ ਆਪਾਂ ਕਹਿੰਦੇ ਰਹੇ, ਉਹ ਕਹੂਗੀ, "I don't want listen to you." Okay, so reminders ਦੀ ਇੱਕ ਹੈਗੀ ਆ ਕਿ ਇਹ ਰਿਲੇਸ਼ਨਸ਼ਿਪ ਖਰਾਬ ਕਰ ਦਿੰਦਾ ਬੱਚੇ ਦੇ ਨਾਲ ਰਿਮਾਈਂਡਰਸ। ਹੁਣ ਆਪਾਂ ਇੱਕ ਪਾਸੇ ਤਾਂ ਕਹਿੰਦੇ ਆ ਕਿ ਸਾਨੂੰ ਰਿਮਾਈਂਡਰਸ ਨਹੀਂ ਦੇਣੇ ਚਾਹੀਦੇ ਕਿਉਂਕਿ ਉਹਨੂੰ ਇਹ ਐਕਸੈਪਟ ਕਰ ਲੈਣਾ ਚਾਹੀਦਾ, ਪਰ ਉਹ ਕਰ ਨਹੀਂ ਰਿਹਾ, ਹੈ ਨਾ? ਇਹਦਾ ਮਤਲਬ ਜੇ ਉਹ ਕਰ ਨਹੀਂ ਰਿਹਾ ਤਾਂ ਉਹਦੇ ਕਨਸੀਕੁਐਂਸਿਸ ਕੀ ਆ? ਲਾਈਕ ਉਹ ਜੇ ਫਰਜ਼ ਕਰ ਲਓ ਉਹ ਨਹੀਂ ਬਰੱਸ਼ ਕਰਕੇ ਜਾਊਗਾ, ਸਕੂਲ ਜਾਊਗਾ, ਤਾਂ ਉਹਦਾ ਇੱਕ ਦੋ ਸਾਲ ਹੀ ਆ ਜਦੋਂ ਫਿਰ ਕੋਈ ਨਾ ਕੋਈ ਉਹਨੂੰ ਬੱਚਾ ਕਹਿ ਦੂਗਾ, "Hey, didn't you brush today? You smell." ਫਿਰ ਉਹਨੂੰ ਝਟਕਾ ਲੱਗੂਗਾ ਤੇ ਫਿਰ ਉਹ ਆਪਣੇ ਆਪ ਨੂੰ ਚੇਂਜ ਕਰ ਲੂਗਾ। ਸੋ ਮੈਂ ਮੇਰਾ ਕੁਐਸਚਨ ਇਹ ਆ ਕਿ ਅਗਰ ਉਹ ਬਰੱਸ਼ ਨਹੀਂ ਕਰਦਾ ਔਰ ਉਹਨੂੰ ਰਿਮਾਈਂਡ ਕਰਾਉਣਾ ਪੈਂਦਾ, ਕੀ ਹੋਰ ਵੀ ਕੁਝ ਐਸੀਆਂ ਚੀਜ਼ਾਂ ਜਿਹਦੇ 'ਚ ਉਹਨੂੰ ਰਿਮਾਈਂਡ ਕਰਾਉਣਾ ਪੈਂਦਾ? ਕਿ ਕੀ ਬਾਕੀ ਦੀਆਂ ਸਾਰੀਆਂ ਚੀਜ਼ਾਂ ਠੀਕ ਆ ਤਾਂ ਉਹ ਸਿਰਫ ਇੱਕ ਬ੍ਰਸ਼ ਤੋਂ ਹੀ ਉਹ ਕੰਨੀ ਕਤਰਾਉਂਦਾ? ਕੀ ਉਹ ਹੋਮਵਰਕ ਤੋਂ ਕੰਨੀ ਕਤਰਾਉਂਦਾ? ਕੀ ਉਹ ਸਵੇਰੇ ਉੱਠਣ ਤੋਂ ਕੰਨੀ ਕਤਰਾਉਂਦਾ? ਕੀ ਉਹ ਬ੍ਰੈਕਫਾਸਟ ਕਰਨ ਤੋਂ ਕੰਨੀ ਕਤਰਾਉਂਦਾ? ਜਾਣੀ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਆਪਣੀ ਮਰਜ਼ੀ ਦੇ ਹਿਸਾਬ ਨਾਲ ਚੱਲਣਾ ਚਾਹੁੰਦਾ? ਉਹ ਕਹਿੰਦਾ ਵੀ look, I am just gonna take it easy, ਮੈਂ ਹੈਗਾ ਮੇਰੇ ਕੋਲ ਬਥੇਰਾ। ਤੁਸੀਂ ਕਹਿੰਦੇ ਹੋ ਵੀ ਮੈਂ ਤਾਂ ਕੰਮ 'ਤੇ ਜਾਣਾ, I don't can't be late at work and it's not gonna look good on me, ਹੈ ਨਾ, ਵੀ somebody is gonna call me out, so please get ready. ਔਰ ਉਹ ਮੰਨ ਜਾਂਦਾ ਸ਼ਾਮ ਨੂੰ ਸਵੇਰੇ ਉੱਠ ਕੇ ਉਹੀ ਉਹਦੀ ਆਦਤ ਬਣੀ ਹੁੰਦੀ ਆ, ਰਾਈਟ? ਸੋ ਇਹਦਾ ਮਤਲਬ ਪ੍ਰੋਬਲਮ ਇਹ ਨਹੀਂ ਗੀ ਕਿ ਉਹਨੂੰ ਰਿਮਾਈਂਡਰਸ ਦੇਣੇ ਆ, ਪ੍ਰੋਬਲਮ ਹੈਗੀ ਕਿ ਉਹਦਾ ਬਿਹੇਵੀਅਰ ਕਰੈਕਟ ਕਰਨ ਵਾਲਾ। ਹੁਣ ਕਰੈਕਸ਼ਨ ਕਦੋਂ ਹੋਊਗੀ? ਹੁਣ ਕਰੈਕਸ਼ਨ ਜਾਂ ਤਾਂ ਰਿਵਾਰਡ ਨਾਲ ਹੁੰਦੀ ਆ ਜਾਂ ਪਨਿਸ਼ਮੈਂਟ ਨਾਲ ਹੁੰਦੀ ਆ। ਦੋ ਤਰ੍ਹਾਂ ਹੀ ਆਪਾਂ ਪ- ਕਿਸੇ ਦਾ ਬਿਹੇਵੀਅਰ ਕਰੈਕਟ ਕਰ ਸਕਦੇ ਹਾਂ, ਜਾਂ ਰਿਵਾਰਡ ਨਾਲ ਜਾਂ ਪਨਿਸ਼ਮੈਂਟ ਨਾਲ। ਸੋ ਤੁਸੀਂ ਦੋਨਾਂ ਚੋਂ ਟਰਾਈ ਕਰਕੇ ਦੇਖ ਲਓ ਵਿਚ ਵਨ ਵਰਕਸ, ਰਾਈਟ? ਦੂਸਰੀ ਚੀਜ਼ ਇਹ ਆ ਕਿ ਅਗਰ ਉਹ ਨਹੀਂ ਸਵੇਰੇ ਉੱਠਦਾ ਫਰਜ਼ ਫਾਰ ਐਗਜ਼ਾਮਪਲ, ਔਰ ਤੁਹਾਨੂੰ ਉਠਾਉਣਾ ਪੈਂਦਾ, ਤੇ ਜੇ ਤੁਸੀਂ ਨਹੀਂ ਉਠਾਓਗੇ ਫੇਰ ਕੀ ਹੋਊਗਾ? ਇੱਕ ਕੁਐਸਚਨ ਆ ਕੀ ਉਹ ਫੀਲ ਕਰੂਗਾ ਉਹ ਮਾਈ ਮਮ ਨੇ ਮੈਨੂੰ ਘਰ ਛੱਡ ਕੇ ਚਲੀ ਗਈ? ਕਿਉਂਕਿ ਬਾਰਾਂ ਸਾਲ ਦਾ ਮੈਨੂੰ ਲੱਗਦਾ ਸਾਡੇ ਕੈਨੇਡਾ 'ਚ ਅਲਾਉਡ ਆ ਇਕੱਲਾ ਘਰ ਰਹਿਣਾ। ਆਸਟ੍ਰੇਲੀਆ ਦੇ ਮੈਨੂੰ ਲਾਜ਼ ਦਾ ਨਹੀਂ ਪਤਾ ਕਿ ਬਾਰਾਂ ਸਾਲ ਦਾ ਬੱਚਾ ਘਰ ਇਕੱਲਾ ਅਪਾਰਟਮੈਂਟ 'ਚ ਰਹਿ ਸਕਦਾ ਜਾਂ ਹਾਊਸ ਰਹਿ ਸਕਦਾ। ਓਕੇ, ਸੋ ਅਗਰ ਉਹ ਰਹਿ ਸਕਦਾ, ਤੁਸੀਂ ਉਹਨੂੰ ਛੱਡ ਕੇ ਚਲੇ ਜਾਓ। ਹੁਣ ਕੁਐਸਚਨ ਇਹ ਪੈਦਾ ਹੋਊਗਾ ਕਿ ਹੋਰ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਦਾ ਔਰ ਉਹ ਕਿਉਂ ਨਹੀਂ ਐਕਸੈਪਟ ਕਰ ਰਿਹਾ ਆਪਣੀ ਰਿਸਪੌਂਸਿਬਿਲਿਟੀ? ਕੀ ਤੁਸੀਂ ਉਹਨੂੰ ਕਿਹਾ ਵੀ ਤੂੰ ਸਵੇਰੇ ਉੱਠ ਕੇ ਆਪਣਾ ਬ੍ਰੈਕਫਾਸਟ ਬਣਾ ਕੇ ਤੇ ਖਾ ਕੇ ਜਾ? ਕੀ ਤੁਸੀਂ ਉਹਨੂੰ ਲਾਂਡਰੀ ਕਰਨ ਲਾਇਆ? ਕੀ ਉਹ ਘਰ 'ਚ ਤੁਹਾਡੀ ਹੈਲਪ ਕਰਦਾ ਵੈਕਿਊਮ ਕਰਨ 'ਚ? ਕੀ ਉਹ ਵਾਸ਼ਰੂਮ ਸਾਫ਼ ਕਰਦਾ? ਇਹ ਜਿਹੜੀਆਂ ਸਾਰੀਆਂ ਚੀਜ਼ਾਂ ਉਹਦੇ 'ਚ ਉਹਦੇ 'ਤੇ ਜ਼ਿੰਮੇਵਾਰੀ ਪਾਣੀ ਸ਼ੁਰੂ ਕਰੋ ਹੌਲੀ ਹੌਲੀ ਕਰਕੇ, ਕਿਉਂਕਿ ਹੁਣ ਆਲ ਆਫ ਏ ਸਡਨ ਸਾਰੇ ਕੰਮ ਇੱਕੋ ਵਾਰੀ ਤਾਂ ਨਹੀਂ ਨਾ ਆਪਾਂ ਉਹਨੂੰ ਵਿਚਾਰੇ ਨੂੰ ਦੇ ਦੇਣੇ, ਫਿਰ ਤਾਂ ਉਹ ਜਮਾਂ ਹੀ ਰਿਬੈਲ ਕਰੂਗਾ। ਉਹਨੂੰ ਹੌਲੀ ਹੌਲੀ ਕਰਕੇ ਉਹਦੇ 'ਤੇ ਜ਼ਿੰਮੇਵਾਰੀ ਪਾਓ। ਤੇ ਜੇ ਉਹ ਕਿਸੇ ਦਿਨ ਤੁਹਾਨੂੰ ਕਹਿੰਦਾ, "Mum, I'm not hungry, ਰਾਤ ਦੀ ਰੋਟੀ ਖਾਣੀ ਆ, I'm not hungry," ਉਹਨੂੰ ਤੁਸੀਂ ਇੱਕ ਵਾਰੀ ਸਿਰਫ ਇੰਨਾ ਪੁੱਛਣਾ, "Are you sure you don't want eat anything?" ਉਹ ਕਹਿੰਦਾ, "No, I don't want to eat anything." ਤੁਸੀਂ ਪਲੇਟ ਚੱਕੋ, ਪਾਸੇ ਕਰ ਦਿਓ। ਉਹਨੂੰ ਇਹ ਪਾਵਰ ਦਿਓ ਕਿ ਉਹ ਬਾਰਾਂ ਸਾਲ ਦਾ ਹੋ ਗਿਆ, he has the right to make a decision. ਉਹਨੂੰ ਜਦੋਂ ਰਾਤ ਨੂੰ ਤਿੰਨ ਵਜੇ ਭੁੱਖ ਲੱਗੂਗੀ ਔਰ ਉਹਦਾ ਬੁਰਾ ਹਾਲ ਹੋਊਗਾ, ਉਹਨੂੰ ਅਕਲ ਆਜੂ ਬਈ ਮੈਨੂੰ ਮਮ ਸਹੀ ਪੁੱਛਦੀ ਸੀ ਬਈ "Are you sure you don't want eat anything?" ਕਹ ਵੀ ਕਾਸ਼ ਕਿ ਮੈਂ ਉਦੋਂ ਐਪਲ ਖਾ ਲਿਆ ਹੁੰਦਾ। ਸੋ ਇਹ ਮੇਰਾ ਖਿਆਲ 'ਚ ਆਪਾਂ ਇੱਕ ਚੀਜ਼ ਅਪਲਾਈ ਕਰੀਏ, ਉਹਨੂੰ ਪਾਵਰ ਦਈਏ ਕੁਛ ਕਰਨ ਦੀ। ਉਹਨੂੰ ਕਹੇ ਵੀ ਤੂੰ ਮੇਰੇ ਨਾਲ ਚੱਲ, let's buy the toothpaste that you like.
ਤੂੰ ਚੱਲ ਸਾਡੇ ਨਾਲ, ਤੂੰ ਦੱਸ ਵੀ ਤੂੰ ਕਿਹੜਾ ਬਰੱਸ਼ ਲਾਈਕ ਕਰਦਾ। ਡੈਂਟਿਸਟ ਨੂੰ ਆਪਾਂ ਪੁੱਛ ਲਈਏ, ਉਹਦੇ ਕੋਲੇ ਹੋ ਸਕਦਾ ਕੁਝ ਟੈਕਨੀਕਸ ਹੋਣ ਬਈ ਬੱਚੇ ਨੂੰ ਕਿਵੇਂ ਐਨਕਰੇਜ ਕਰਨਾ ਕਿ ਜਿਹੜੇ ਟੀਥ ਆ, ਇਹਦੀ most important aspect of our face ਆ, ਪਰ ਪਤਾ ਨਹੀਂ ਹੈ ਨਾ। ਸੋ ਮੇਰਾ ਖਿਆਲ 'ਚ ਇਹ ਕੁਛ ਟੈਕਨੀਕਸ, ਰਿਸਪੌਂਸਿਬਿਲਟੀ ਉਹਦੇ 'ਤੇ ਪਾਉਣ ਦੀਆਂ ਤੁਸੀਂ ਸ਼ੁਰੂ ਕਰੋ। ਉਹਨੂੰ ਕਹੋ ਵੀ ਤੂੰ ਆਪਣਾ ਬ੍ਰੈਕਫਾਸਟ ਬਣਾ। ਉਹਨੂੰ ਕਹੋ ਵੀ ਪ੍ਰੀਟੀ ਸੂਨ ਤੂੰ ਵੱਡਾ ਹੋ ਕੇ ਜੇ ਤੂੰ ਜ਼ਿੰਮੇਵਾਰੀ ਦਿਖਾਏਗਾ, ਤੈਨੂੰ ਸੈੱਲਫੋਨ ਵੀ ਮਿਲ ਸਕਦਾ। ਜੇ ਤੂੰ ਹੋਰ ਵੱਡਾ ਹੋ ਕੇ ਬਹੁਤ ਅੱਛਾ ਬੱਚਾ ਬਣੇਗਾ, ਤੈਨੂੰ ਡਰਾਈਵਰਸ ਲਾਇਸੈਂਸ ਵੀ ਮਿਲ ਜੂ। ਜੇ ਤੂੰ ਹੋਰ ਵੀ ਬਹੁਤ ਰਿਸਪੌਂਸੀਬਲ ਇਨਸਾਨ ਬਣੇਗਾ ਤਾਂ ਤੂੰ ਯੂਨੀਵਰਸਿਟੀ ਜਾਏਗਾ, ਤੈਨੂੰ ਕਾਰ ਵੀ ਮਿਲ ਜੂ। ਸੋ ਆਲ these things ਤੁਸੀਂ ਉਹਦੇ ਨਾਲ ਗੱਲ ਕਰ ਸਕਦੇ ਹੋ, ਪ੍ਰੋਵਾਈਡਡ ਉਹਨੂੰ ਕਹਿ ਕੇ ਤੂੰ ਉਮਰ ਦੇ ਹਿਸਾਬ ਨਾਲ ਰਿਸਪੌਂਸਿਬਿਲਿਟੀਜ਼ ਦਿਖਾ। Right, so that's what I would recommend.